ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵਿਧਾਨ ਸਭਾ ਸ਼ਹਿਰੀ ਫਿਰੋਜ਼ਪੁਰ ਦੇ ਵਿੱਚ ਖੜੇ ਹਾਂ। ਸ਼ਹਿਰੀ ਫਿਰੋਜ਼ਪੁਰ ਹਲਕੇ ਦੇ ਪਿੰਡ ਦੇ ਵਿੱਚ ਖੜੇ ਹਾਂ। ਸਾਡੇ ਨਾਲ ਪਿੰਡ ਵਾਸੀ ਮੌਜੂਦ ਆ ਇਸ ਵਕਤ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਕਿੰਨਾ ਕੁ ਵਿਕਾਸ ਹੋਇਆ, ਪੰਜਾਬ ਸਰਕਾਰ ਜਿਹੜੀ ਪਿਛਲੇ 2.5 ਸਾਲਾਂ ਤੋਂ ਬਦਲਾਅ ਦੇ ਨਾਂ ਤੇ ਬਣੀ ਸੀ, ਉਹਦੇ 'ਚ ਕਿੰਨਾ ਕੁ ਵਿਕਾਸ ਹੋਇਆ, ਉਸ ਤੋਂ ਪਹਿਲਾਂ ਕਿਹੜੀਆਂ ਸਰਕਾਰਾਂ ਵੇਲੇ ਵਿਕਾਸ ਹੋਇਆ, ਸਾਰੀਆਂ ਗੱਲਬਾਤਾਂ ਕਰਾਂਗੇ। ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਪਿੰਡ ਵਾਸੀਆਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਉਹ ਬੱਲਿਆ ਵੀ ਜਿਹੜੀ ਪਹਿਲਾਂ ਸਰਕਾਰ ਬਣੀ ਸੀ, ਆਹ ਪੱਕੀਆਂ ਪੁੱਕੀਆਂ ਕੋਈ ਨਾਲੀਆਂ ਨੂਲੀਆਂ ਬਣਾ ਲਈ ਹੈ।
ਠੀਕ ਹੈ ਜੀ।
ਜਿਹੜੀ ਆ ਹੁਣ ਝਾੜੂ ਵਾਲੀ ਸਰਕਾਰ ਬਣੀ ਆ, ਕੋਈ ਵਾਅਦਾ ਨਹੀਂ ਪੂਰਾ ਕੀਤਾ।
ਠੀਕ ਹੈ।
ਕੋਈ ਜਿਹੜਾ ਵਿਚਾਰਾ ਜ਼ਿਮੀਂਦਾਰ ਰੁੜਿਆ ਡੁੱਬਿਆ ਹੈ, ਉਹਨੂੰ ਕੁਛ ਰੁਪਈਆ ਨਹੀਂ ਦਿੱਤਾ। ਤੇ ਬੰਦੇ ਕੀ ਕਰਨ ਵਿਚਾਰੇ, ਉਹਨਾਂ ਭੁੱਖਿਆ ਮਰਨਾ, ਚੋਰੀਆਂ ਕਰਨੀਆਂ, ਠੱਗੀਆਂ ਮਾਰਨੀਆਂ, ਹੋਰ ਕੀ ਕੀਤਾ ਜਾਵੇ?
ਨਹੀਂ, ਸਰਕਾਰ ਤਾਂ ਹੁਣ ਇਹ ਗੱਲ ਕਹਿੰਦੀ ਹੈ ਨਾ, ਜਿਹੜਾ 2.5 ਸਾਲਾਂ ਦੇ ਅਸੀਂ ਕੰਮ ਕੀਤੇ ਆ, ਸਾਨੂੰ ਕੰਮ ਦੇ ਆਧਾਰ ਤੇ ਵੋਟ ਦਿਓ।
ਕੰਮ ਇਹਨੇ ਕੋਈ ਵੀ ਨਹੀਂ ਕੀਤਾ। ਕੋਈ ਲੇਡੀਜ਼ ਨੂੰ ਜਿਹੜਾ ਸਿਲੰਡਰ ਦਾ 1000 ਰੁਪਈਆ ਆਖਿਆ ਸੀ, ਉਹ ਨਹੀਂ ਦਿੱਤਾ। ਜਾਂ ਜਿਹੜੇ ਆਪਣੇ ਬਜ਼ੁਰਗਾਂ ਪੈਨਸ਼ਨ ਦੀ, ਬੁਢੇਪਾ, ਵਿਧਵਾ, ਉਹਨਾਂ ਵਾਅਦੇ ਕਰਕੇ ਉਹ ਸਾਨੂੰ ਕੋਈ ਵਾਅਦਾ ਨਹੀਂ ਪੂਰਾ ਕੀਤਾ।
ਤੁਹਾਡਾ ਇੱਥੋਂ ਮੌਜੂਦਾ ਜਿਹੜਾ ਹੁਣ ਦਾ ਐਮਐਲਏ ਕੌਣ ਆ?
ਹੁਣ ਦਾ ਐਮਐਲਏ ਇਹ ਆਪਣਾ ਕੀ ਉਹਦਾ ਨਾਂ ਹੈ?
ਭੁੱਲਰ ਸਾਹਿਬ।
ਹਾਂ, ਭੁੱਲਰ ਸਾਹਿਬ।
ਅੱਛਾ, ਤੇ ਉਹ ਇੱਥੇ ਆਉਂਦੇ ਆ, ਤੁਹਾਨੂੰ ਮਿਲਦੇ ਆ ਉਸ ਤੋਂ ਬਾਅਦ?
ਨਾ, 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 ਨਾ।
ਅੱਛਾ, ਕਦੇ ਵੀ ਨਹੀਂ?
ਕਦੀ ਸ਼ਕਲ ਨਹੀਂ ਵਿਖਾਈ।
ਹੁਣ ਵੋਟਾਂ ਮੰਗਣ ਵੀ ਨਹੀਂ ਆਏ ਗਏ?
ਨਾ, ਵੋਟਾਂ ਮੰਗਣ ਕੁਛ ਨਹੀਂ ਆਇਆ ਅਜੇ ਤੱਕ।
ਅੱਛਾ।
ਤੇ ਹੁਣ ਅੱਗੇ ਵੇਖੋ ਕੀ ਕਰਦੇ।
ਇਸ ਤੋਂ ਜਿਹੜੀਆਂ ਪਹਿਲਾਂ ਦੀਆਂ ਸਰਕਾਰਾਂ ਸੀ, ਉਹਨਾਂ ਦੇ ਸਮੇਂ ਦੌਰਾਨ ਕੰਮ ਤੁਹਾਡੇ ਹੋਏ ਸੀਗੇ?
ਉਹਨਾਂ ਦੇ ਕੁਛ ਕੰਮ ਹੋਏ ਆ, ਕੁਛ ਨਹੀਂ ਹੋਏ। ਉਹ ਵੀ ਅੱਧ ਪੜੱਧਾ ਕਰਕੇ ਜਾਂਦੇ ਰਹੇ ਥੋੜਾ ਬਹੁਤਾ।
ਅੱਛਾ, ਕਿਹੜੇ ਵੀਰ, ਕਿਹੜੀ ਸਰਕਾਰ ਦੇ ਵਿੱਚ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦਾ ਵਿਕਾਸ ਹੋਇਆ ਸੀਗਾ?
ਵਿਕਾਸ ਤਾਂ ਸਾਡਾ ਕਾਂਗਰਸ ਦੇ ਸਰਕਾਰ ਵਿੱਚ ਹੋਇਆ ਸੀ।
ਅੱਛਾ, ਜਿਹੜੀ ਇਸ ਤੋਂ ਪਹਿਲਾਂ ਰਹੀ 5 ਸਾਲ, ਠੀਕ ਹੈ।
ਹਾਂਜੀ, ਉਹੀ ਹੋ ਗਿਆ ਜਿਹੜਾ ਹੋਇਆ ਸੀ ਮਾੜਾ, ਕੋਈ ਇੱਥੇ ਸੜਕ ਛੱਡਤੀ, ਕੋਈ ਉੱਥੇ ਛੱਡਤੀ। ਹੁਣ ਇਹਨਾਂ ਝਾੜੂ ਵਾਲਿਆਂ ਤਾਂ ਰੇਤਾ ਹੀ ਨਹੀਂ ਚੱਕਣ ਦਿੱਤਾ। ਸਾਡੀ ਪੈਲੀ ਚ ਇੰਨਾ ਇੰਨਾ ਰੇਤਾ ਪੈ ਗਿਆ, 4-4 ਫੁੱਟ।
ਤੇ ਇਹਨਾਂ ਨੇ ਜਿਵੇਂ ਫਸਲਾਂ ਦਾ ਨੁਕਸਾਨ ਹੋ ਜਾਂਦਾ, ਮੌਸਮੀ ਨੁਕਸਾਨ ਹੋ ਜਾਂਦਾ, ਜਿਵੇਂ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਮੁਰਗੀ ਤੱਕ ਦੇ ਮੁਆਵਜ਼ਾ ਦੇਵਾਂਗੇ, ਬੱਕਰੀ ਤੱਕ ਦਾ ਜੇ ਕਿਸੇ ਦੀ ਮਰ ਗਈ ਤਾਂ ਮੁਆਵਜ਼ਾ, ਤੁਹਾਨੂੰ ਫਸਲਾਂ ਦਾ ਮੁਆਵਜ਼ਾ ਮਿਲਿਆ?
ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਜੀ, ਕਦੀ ਵੀ ਨਹੀਂ ਮਿਲਿਆ ਅੱਜ ਤੱਕ।
ਅੱਛਾ, ਤੇ 2.5 ਸਾਲਾਂ ਦੇ ਕੰਮਾਂ ਦੇ ਸਰਕਾਰ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਸਾਡੇ ਕੰਮ ਵੇਖ ਕੇ ਵੋਟ ਪਾਓ।
ਸਾਡੇ ਕੰਮ ਕੀ ਵੇਖਦੇ, ਹੁਣ ਵੋਟ ਵਾਲਾ ਕੰਮ ਹੀ ਹੈ ਇਹਨਾਂ ਨੂੰ ਤਾਂ ਆਪੇ ਹੁਣ ਤੈਨੂੰ ਪਤਾ ਹੀ ਹੈ ਵੀ ਕੰਮ ਦੇ ਸਿਰ ਤੇ ਵੋਟ ਪੈਂਦੀ, ਐਵੇਂ ਨਹੀਂ ਪੈਂਦੀ। ਹੁਣ ਘਰੇ ਬੈਠਾ, ਠੀਕ ਹੈ ਨਾ?
ਲੋਕਾਂ ਨੇ ਬਦਲਾਅ ਕੀਤਾ ਫਾਇਦੇ ਵਾਸਤੇ।
ਕਿਵੇਂ ਬਾਈ ਜੀ, ਬਦਲਾਅ ਦੇ ਨਾਂ ਨੂੰ ਇੱਕ ਲਹਿਰ ਉੱਠੀ ਸੀ।
ਲਹਿਰ ਉੱਠੀ, ਲਹਿਰ।
ਬਦਲਾਅ ਦੇ ਨਾਂ ਤੇ ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਬਦਲਾਅ ਹੋਇਆ?
ਬਦਲਾਅ ਤਾਂ ਹੋਇਆ ਤੇ ਪਰ ਕਿਸੇ ਕੰਮ ਦਾ ਹੀ ਨਹੀਂ ਹੋਇਆ।
ਅੱਛਾ, ਨਹੀਂ, ਉਹ ਕਹਿੰਦੇ ਸੀ ਵੀ ਆਮ ਲੋਕਾਂ ਦੀ ਸਰਕਾਰ ਹੋਊਗੀ, ਪਿੰਡਾਂ 'ਚੋਂ ਚੱਲਿਆ ਕਰੂਗੀ। ਤੁਹਾਨੂੰ ਲੱਗਦਾ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਹੋਏ?
ਉਹ ਨਹੀਂ ਹੋਏ ਪੂਰੇ, ਕੋਈ ਵੀ ਨਹੀਂ ਹੋਇਆ।
ਉਹਨਾਂ ਦੀ ਮੇਨ ਮੁੱਖ ਸੀਗਾ ਸਭ ਤੋਂ ਵੱਡਾ ਜਿਹੜਾ ਆਪਣਾ ਪੰਜਾਬ ਦੇ ਵਿੱਚ ਜੇਕਰ ਮੁੱਦੇ ਦੀ ਗੱਲ ਕਰੀਏ, ਸਭ ਤੋਂ ਵੱਡਾ ਨਸ਼ਿਆਂ ਦਾ ਮੁੱਦਾ, ਤੁਹਾਨੂੰ ਲੱਗਦਾ ਨਸ਼ਿਆਂ ਤੇ ਰੋਕਥਾਮ ਪਈ?
ਉਹ ਨਾ, ਕੁਛ ਵੀ ਨਹੀਂ ਪਈ। ਉਹ ਜ਼ਿਆਦਾ ਵੱਧ ਗਿਆ, ਬਹੁਤ ਜ਼ਿਆਦਾ ਵੱਧ ਗਿਆ। ਚੋਰੀਆਂ ਠੱਗੀਆਂ ਸ਼ਰੇਆਮ ਹੋਈ ਜਾਂਦੀਆਂ ਨੇ, ਕਹਿੰਦੇ ਅਸੀਂ ਕੋਈ ਰਾਖੀ ਕਰੀਏ ਰਾਤ ਨੂੰ? ਫੜ ਕੇ।
ਅੱਛਾ, ਤੁਹਾਡੇ ਪਿੰਡਾਂ ਦੇ ਵਿੱਚ ਵੀ ਨਸ਼ੇ ਉਵੇਂ?
ਬਹੁਤ ਬਹੁਤ ਨਸ਼ੇ ਹੋਈ ਜਾਂਦੇ ਸਾਡੇ ਪਿੰਡਾਂ 'ਚ ਹੀ, ਬਹੁਤ ਵੱਧ ਗਏ ਨੇ।
ਅੱਛਾ, ਅੱਛਾ।
ਕਿਵੇਂ ਤੁਹਾਡੇ ਪਿੰਡਾਂ ਦਾ ਵੀ ਇਹੀ ਹਾਲ ਹੈ ਜੀ? ਤੁਹਾਡਾ ਨਾਲ ਦਾ ਇੱਥੋਂ ਪਿੰਡ ਹੀ ਲੱਗਦਾ?
ਆ ਚੁੱਗੇ ਨਿੱਘ ਵਾਲੇ।
ਅੱਛਾ, ਠੀਕ ਹੈ।
ਉਹ ਗੇੜਾ ਹੀ ਨਹੀਂ ਮਾਰਿਆ, ਜਦੋਂ ਦੇ ਵੋਟਾਂ ਮੰਨ ਲੈ ਪਈਆਂ ਨੇ, ਉਸ ਤੋਂ ਮਗਰ ਉਹਨਾਂ ਨੇ ਸ਼ਕਲ ਹੀ ਨਹੀਂ ਵਿਖਾਈ, ਕੋਈ ਵਾਅਦਾ ਨਹੀਂ ਪੂਰਾ ਕੀਤਾ। ਅੱਛਾ। ਮੰਨ ਲੈ ਵੀ ਨਾ ਕੋਈ ਨਸ਼ਿਆਂ ਦੀ ਗੱਲ ਕਰਦੇ, ਨਸ਼ੇ ਬੰਦ ਕਰਾਂਗੇ, ਕੋਈ ਨਸ਼ਾ ਬੰਦ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਉਸ ਤੋਂ ਵੀ ਜ਼ਿਆਦਾ ਹੋ ਗਿਆ ਹੈ।
ਅੱਛਾ, ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵੀ ਵੱਧ?
ਪਹਿਲਾਂ ਜ਼ਿਆਦਾ ਹੋ ਗਿਆ ਕਿ ਸ਼ਰੇਆਮ ਹੀ ਚੱਲੀ ਜਾਂਦਾ ਹੁਣ ਤਾਂ। ਕਿਸੇ ਦਾ ਟਰਾਂਸਫਾਰਮਰ ਲੱਥੀ ਜਾਂਦਾ, ਕਿਸੇ ਦੇ ਘਰ ਦੀ ਚੋਰੀ ਹੋ ਜਾਂਦੀ, ਕਿਸੇ ਦੇ ਦਾਣੇ ਚੱਕੀ ਜਾਂਦੇ, ਕਿਸੇ ਦੇ ਕੁਛ ਚੱਕੀ ਜਾਂਦੇ, ਪੱਖਾ ਲੱਥੀ ਜਾਂਦੇ, ਸ਼ਰੇਆਮ ਚੋਰੀ ਹੋ ਜਾਂਦਾ। ਉਹ ਸਰਕਾਰ ਜਾਈਏ ਉਹਨਾਂ ਦੇ ਕੋਲ ਤਾਂ ਉਹ ਗੱਲ ਹੀ ਨਹੀਂ ਸੁਣਦੇ, ਆਂਹਦੇ ਅਸੀਂ ਕੀ ਕਰੀਏ? ਅੱਛਾ। ਇੱਥੇ ਤੱਕ ਗੱਲ ਪਹੁੰਚੀ ਪਈ ਹੈ।
ਜਿਹੜੇ ਹੁਣ ਵੋਟਾਂ ਮੰਗਣ ਆਉਣਗੇ, ਕਿਉਂਕਿ 1 ਤਰੀਕ ਨੂੰ ਸੈਂਟਰ ਦੀ ਜਿਹੜੀ ਸਰਕਾਰ ਆ, ਕੇਂਦਰ ਦੀ ਸਰਕਾਰ ਆ, ਤੇ ਕਿਸ ਤਰ੍ਹਾਂ ਦਾ ਤੁਹਾਡਾ ਉਹਨਾਂ ਨੂੰ ਜਿਹੜੇ ਜਵਾਬ ਹੋਣਗੇ?
ਸਰ ਵੇਖੋ ਜੀ, ਸਰਕਾਰ ਸੈਂਟਰ ਦੀ ਤਾਂ ਚਲੋ ਠੀਕ ਕਰਦੀ ਰਹੀ, ਜਿੰਨਾ ਜੋਗਾ ਹੈਗਾ ਕਰਦੇ ਰਹੇ ਨੇ। ਬਾਕੀ ਜਿਹੜੇ ਅੱਗੋਂ ਬੈਠੇ ਨੇ, ਆਹ ਸਰਕਾਰ ਜਿਵੇਂ ਝਾੜੂ ਵਾਲਿਆਂ ਦੀ ਹੈ, ਕੁਛ ਆਉਂਦਾ ਬਾਹਰੋਂ ਤੇ ਦਿੰਦੇ ਹੀ ਨਹੀਂ, ਸਾਰਾ ਖਾ ਪੀ ਜਾਂਦੇ ਨੇ।
ਨਹੀਂ, ਉਹ ਤਾਂ ਕਹਿੰਦੇ ਨਾ ਵੀ ਸਾਨੂੰ ਸੈਂਟਰ ਦੀ ਸਰਕਾਰ ਵੱਲੋਂ ਹੀ ਨਹੀਂ ਪ੍ਰੋਪਰ ਮਿਲ ਰਿਹਾ, ਵੀ ਸਾਡੀ ਇਕੱਲੀ ਇੱਕ ਸਟੇਟ ਦੇ ਵਿੱਚ, ਦੋ ਸਟੇਟਾਂ 'ਚ, ਚਲੋ ਦੂਜੀ ਸਟੇਟ ਦੀ ਆਪਾਂ ਕਹਿ ਸਕਦੇ ਰਾਜਧਾਨੀ ਦੇ ਵਿੱਚ ਹੈਗੀ ਸਰਕਾਰ ਹੈਗੀ ਆ, ਤੇ ਸਾਨੂੰ ਸੈਂਟਰ ਨਹੀਂ ਦੇ ਰਹੀ, ਤਾਂ ਨਹੀਂ ਅਸੀਂ ਕੁਛ।
ਸੈਂਟਰ ਤਾਂ ਹੁਣ ਅੱਗੇ ਦਾਣਾ ਫੱਕਾ ਵੀ ਦਿੰਦੀ ਰਹੀ ਹੈ, ਆਹ ਜਿਹੜਾ ਕਿਸਾਨਾਂ ਦੇ 2000 ਰੁਪਈਆ ਉਹ ਦਿੰਦੀ ਰਹੀ ਹੈ ਸਰਕਾਰ, ਮੋਦੀ ਦਿੰਦਾ ਰਿਹਾ। ਹਾਂਜੀ। ਜਿਸ ਦੀ ਗਰਦੌਰੀ ਕੋਈ 10 ਮਰਲੇ, ਕੋਈ 2 ਕਨਾਲਾਂ, ਕੋਈ 4 ਕਨਾਲਾਂ, ਛੋਟੇ ਕਿਸਾਨਾਂ ਵਾਸਤੇ ਉਹਨੇ ਕਾਨੂੰਨ ਬਣਾਇਆ ਸੀ ਵੀ 2000 ਰੁਪਏ ਦਿੰਦੀ ਰਹੀ। ਹੁਣ ਥੋੜ੍ਹੇ ਦਿਨ ਹੀ ਹੋਏ ਨੇ, ਆਹ ਚੋਣ ਜਾਬਤਾ ਲੱਗਾ, ਇਹਦੇ ਵਿੱਚ ਉਹਨੇ ਬੰਦ ਕੀਤੇ ਨੇ। ਹੁਣ ਫੇਰ ਅੱਗੇ ਤੋਂ ਆਂਹਦੇ ਨੇ ਵੀ ਅਸੀਂ ਨਵੇਂ ਸਿਰੋਂ ਫਾਰਮ ਭਰੋ ਤੇ ਫਿਰ ਜੇ ਸਰਕਾਰ ਆਈ ਤਾਂ ਮੋਦੀ ਦੀ ਦੇਵੇਗਾ, ਜੇ ਨਾ ਆਈ ਹੋਰ ਬਦਲ ਗਈ।
ਇੱਕ ਪੰਜਾਬ ਦੇ ਵਿੱਚ ਜਿਵੇਂ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਤੁਸੀਂ ਬੀਜੇਪੀ ਉਮੀਦਵਾਰਾਂ ਦਾ ਜਿਹੜਾ ਵਿਰੋਧ ਕਰਨਾ, ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਕਿਉਂਕਿ ਉਹ ਸੰਘਰਸ਼ ਵੇਲੇ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ।
ਵੇਖੋ ਜੀ, ਇਹ ਗੱਲ ਤਾਂ ਹੈਗੀ ਆ, ਪਰ ਕੋਈ ਹੁਣ ਵੋਟ ਕਿਸੇ ਨੇ ਪਾਣੀ ਮਰਜ਼ੀ ਨਾਲ, ਰੋਕ ਤਾਂ ਸਕਦੇ ਨਹੀਂ ਆਪਾਂ। ਤੁਸੀਂ ਆਏ ਨਾ, ਤੁਹਾਨੂੰ ਰੋਕ ਸਕਦੇ ਹਾਂ ਅਸੀਂ, ਕਿਉਂ ਆਏ ਜੇ?
ਹਾਂਜੀ, ਹਾਂਜੀ।
ਜੋ ਆਵੇਗਾ ਠੀਕ ਹੈਗਾ, ਵੋਟ ਆਵਦੀ ਮਰਜ਼ੀ ਨਾਲ ਕਿਸੇ ਨੇ ਪਾਣੀ ਵੋਟਰ ਨੇ, ਕੋਈ ਰੋਕ ਟੋਕ ਨਹੀਂ ਕਿਸੇ, ਨਾ ਕੋਈ ਧੱਕਾ ਨਾ ਕੁਛ, ਆਵਦੀ ਮਰਜ਼ੀ ਨਾਲ ਪਾਣੀ ਕਿਸੇ ਨੇ, ਜਿੱਥੇ ਮਰਜ਼ੀ ਪਾਵੇ। ਨਾ ਮੰਨ ਲੈ ਵੀ ਇਹ ਤਾਂ ਮੰਨ ਲੈ ਵੀ ਇਹ ਦੋ ਚੌਂ ਜ਼ਿਲ੍ਹਿਆਂ 'ਚ ਹੀ ਲਗਾ ਜਾਂਦਾ ਵੀ ਮੰਨ ਲੈ ਵੀ ਇਹ ਕੱਚਾ ਏਰੀਆ, ਕੱਚੀ ਪੈਲੀ ਹੈਗੀ ਹੈ।
ਹਾਂਜੀ। ਹਾਂਜੀ, ਹਾਂਜੀ।
ਉਹ ਪਹਿਲੇ 5 ਸਾਲਾਂ ਤੋਂ ਹੀ ਗਰਦੌਰੀਆਂ ਟੁੱਟੀਆਂ ਹੋਈਆਂ ਨੇ।
ਠੀਕ ਹੈ ਜੀ।
ਹੁਣ ਵੀ ਇਹ ਜਿਹੜੇ ਕਿਸਾਨ ਨੇ, ਇੱਕ ਤਾਂ ਦਰਿਆ ਦੇ ਵਿੱਚ ਬੈਠੇ ਨੇ, ਹਾਂਜੀ। ਦਰਿਆ ਦੀ ਮਾਰ ਪੈਂਦੀ ਹੈ, ਹਾਂਜੀ। ਉੱਤੋਂ ਕੋਈ ਗਰਦੌਰੀ ਨਹੀਂ ਕਿਸੇ ਨੂੰ, ਗਰਦੌਰੀ ਹੋਵੇ ਤਾਂ ਕੋਈ ਮੁਆਵਜ਼ਾ ਮਿਲੇ ਕਿਸੇ ਨੂੰ।
ਨਹੀਂ, ਪਹਿਲਾਂ ਇਹ ਪੱਕੀਆਂ ਹੋ ਨਹੀਂ ਗਈਆਂ ਸੀ? ਪੱਕੀਆਂ ਜ਼ਮੀਨਾਂ ਦੀ ਗੱਲ ਕਰ, 2007 ਦੇ ਵਿੱਚ ਜਿਹੜੀਆਂ
ਉਹ ਸਰਕਾਰ ਨੇ ਤੋੜ ਦਿੱਤੀਆਂ ਸੀ। ਅੱਛਾ। ਹਾਂਜੀ, ਉਹ ਤੋੜ ਦਿੱਤੀਆਂ ਸੀ।
ਰਜਿਸਟਰੀ ਦੇ ਇੰਤਕਾਲ ਤੁਹਾਡੇ ਨਾਂ ਹੋਏ ਸੀ?
ਨਾ, ਇਹ ਮੰਨ ਲੈ ਵੀ ਕਿਸ਼ਤਾਂ ਕੁਛ ਲਈਆਂ ਸੀ। ਅੱਛਾ। ਤੇ ਉਹ ਤੋੜ ਦਿੱਤੀਆਂ ਸਰਕਾਰ ਨੇ, ਨਹੀਂ ਪੂਰੀਆਂ ਨਹੀਂ ਚੜ੍ਹੀਆਂ।
ਅੱਛਾ, ਉਹ ਟੁੱਟਣ ਕਾਰਨ ਜਿਹੜਾ ਹੁਣ ਤੁਹਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਹੁਣ?
ਉਹ ਮੁਆਵਜ਼ਾ, ਗਰਦੌਰੀ ਨਹੀਂ ਕਿਸੇ ਦੇ ਨਾਂ, ਸਰਕਾਰ ਐਵੇਂ ਖਾਲੀ ਪਈ ਪੈਲੀ, ਗਰਦੌਰੀ ਹੋਵੇ ਤਾਂ ਅਗਾਂਹ ਕੁਛ ਮਿਲੇ। ਅੱਛਾ। ਗਰਦੌਰੀ ਨਹੀਂ ਹੈਗੀ। ਕਬਜ਼ੇ ਤੌਰ ਤੇ ਲੋਕ ਵਾਹੀ ਜਾਂਦੇ ਨੇ। ਇਹ ਰਕਬਾ ਬੜਾ ਕਾਫੀ ਪਿਆ, ਇੱਥੋਂ ਲੈ ਕੇ ਆ ਵੀ ਮਤਲਬ ਕੱਚੀ 'ਚ ਆਪਾਂ ਖੜ੍ਹੇ ਆਂ। ਠੀਕ ਹੈ। ਇਹ ਵੀ ਕੱਚੀ ਇੱਥੋਂ ਅਗਾਂਹ ਸਾਰੀ, ਉਹ ਬਾਰਡਰ ਤੀਕਰ ਕੱਚੀ ਪੈਲੀ ਸਾਰੀ। ਅੱਛਾ। ਤੇ ਦਰਿਆ ਦੇ ਵਿੱਚ ਜਿਹੜੇ ਬੈਠੇ ਲੋਕ, ਉਹ ਇੱਕ ਤਾਂ ਦਰਿਆ ਦੀ ਮਾਰ 'ਚ ਹੈ, ਤੇ ਬਾਕੀ ਦੂਜਾ ਨੰਬਰ ਉਹਨਾਂ ਨੂੰ ਕੋਈ ਗਰਦੌਰੀ ਨਹੀਂ ਹੈਗੀ, ਉਹ ਕੋਈ ਮੁਆਵਜ਼ਾ ਨਹੀਂ ਮਿਲਦਾ।
ਕਿਉਂਕਿ ਇਹ ਕੰਮ ਸੈਂਟਰ ਸਰਕਾਰ ਦਾ ਹੁੰਦਾ, ਜਿਵੇਂ ਆਹ ਵੋਟਾਂ ਵੀ ਹੁਣ ਸੈਂਟਰ ਦੀਆਂ ਪੈਣੀਆਂ, ਇੱਥੇ ਐਮਪੀ ਜਿੱਤਣਾ, ਤੇ ਜਿਹੜੇ ਇਸ ਤੋਂ ਪਹਿਲਾਂ ਪਿਛਲੇ ਵਾਰੀ ਵੀ ਐਮਪੀ ਇੱਥੋਂ ਸੁਖਬੀਰ ਸਿੰਘ ਬਾਦਲ ਜਿੱਤੇ ਸੀਗੇ, ਤੇ ਐਤਕੀ ਫੇਰ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਉਤਾਰੇ। ਕੀ ਇਸ ਤੋਂ ਪਹਿਲਾਂ ਤੁਸੀਂ ਜਿਹੜਾ ਐਮਪੀ ਦੀ ਵੋਟ ਲੈਣ ਆਉਣ, ਉਹਨਾਂ ਨੂੰ ਇਹ ਮੰਗ ਨਹੀਂ ਰੱਖਦੇ ਗੇ?
ਮੰਗ ਰੱਖੀਏ ਤਾਂ ਹੁਣ ਉਹ ਕਰਦਾ ਹੀ ਨਹੀਂ ਗੱਲ। ਹੁਣ ਮੋਦੀ ਦੀ ਸਰਕਾਰ ਹੈ, ਹੈਗੀ ਸੀ ਤੇ ਮੋਦੀ ਹੁਣ ਇਹਦਾ ਮੰਨ ਲੈ ਵੀ ਇਨਕੁਆਇਰੀ ਕਰਾ ਸਕਦਾ ਸੀ ਵੀ ਇਹ ਤੁਸੀਂ ਜਿਹੜੀ ਪੈਲੀਆਂ ਦਰਿਆ 'ਚ ਬੈਠੇ ਨੇ, ਉਹ ਪੈਲੀਆਂ ਕੱਚੀਆਂ ਨੇ, ਉਹਨਾਂ ਨੂੰ ਪੱਕਾ ਕਰੋ ਜਾਂ ਉਹਨਾਂ ਦੀ ਗਰਦੌਰੀ ਕਰੋ, ਬਹਾਲ ਕਰੋ ਗਰਦੌਰੀ।
ਹਾਂਜੀ, ਹਾਂਜੀ।
ਬਹਾਲ ਕਰਕੇ ਉਹਨਾਂ ਨੂੰ ਜੋ ਬਣਦਾ ਸਰਦਾ ਮੁਆਵਜ਼ਾ ਦਿਓ। ਉਹਨਾਂ ਨੇ ਨਹੀਂ ਕੰਮ ਕੀਤਾ ਮੋਦੀ ਨੇ ਵੀ। ਮੋਦੀ ਮੰਨ ਲੈ ਵੀ ਸੈਂਟਰ ਦੀ ਸਰਕਾਰ ਹੈ, ਸਭ ਤੋਂ ਉੱਤੇ ਹੈ, ਉਹ ਜੋ ਕੁਛ ਮਰਜ਼ੀ ਕਰ ਸਕਦਾ ਥੱਲੇ ਵਾਲੇ ਨੂੰ।
ਜੇ ਹੁਣ ਉਹਨਾਂ ਦੇ ਉਮੀਦਵਾਰ ਆਉਣਗੇ ਜਿਹੜੇ ਵੋਟਾਂ ਮੰਗਣ, ਇਹ ਤੁਹਾਡੀਆਂ ਮੰਗਾਂ ਹੋਣਗੀਆਂ ਉਹਨਾਂ ਦੇ ਲਈ?
ਮੰਗਾਂ ਤਾਂ ਹੁਣ ਆਉਣਗੀਆਂ, ਹੁਣ ਮੰਗਾਂ ਕਿਹਨੇ ਕਰਨੀਆਂ ਨੇ ਪੂਰੀਆਂ? ਅਗਾਂਹ ਆਖੇਗਾ ਬਣ ਕੇ ਤੇ ਕਰਾਂਗੇ, ਬਣ ਕੇ ਕਰਾਂਗੇ, ਬਣ ਕੇ ਤੇ ਫਿਰ ਕਿਹਨੇ ਪੁੱਛਣਾ? ਇੱਥੇ ਕਿਹੜਾ ਮੋਦੀ ਵਾਲਿਆਂ ਦੇ ਸਾਨੂੰ ਇੱਕ ਦੂਜਾ ਆਂਹਦੇ ਸੀ ਆਮ ਪਾਰਟੀ ਵਾਲੇ, ਇੱਕ ਸਾਨੂੰ ਮੌਕਾ ਦੇ ਦਿਓ, ਅਸੀਂ ਵੋਟ ਨਹੀਂ ਮੰਗਣ ਆਵਾਂਗੇ।
ਪਿੰਡਾਂ ਦੇ ਵਿੱਚ।
ਹਾਂ, ਆਪ ਤੁਸੀਂ ਵੋਟ ਦਿਓਗੇ ਆਪੇ, ਤੁਹਾਡੇ ਘਰ ਨਹੀਂ ਆਵਾਂਗੇ। ਤੇ ਹੁਣ ਉਹਨੇ ਕੀਤਾ ਹੀ ਕੱਖ ਨਹੀਂ ਤੇ ਉਹਨਾਂ ਆਉਣਾ ਕੀ? ਆਪੇ ਉਹ ਸੱਚੇ ਸੀ ਵੀ ਆਉਣਾ ਅਸੀਂ ਕੀ ਹੈਗਾ।
ਹੁਣ ਵੀ ਦਫ਼ਤਰਾਂ 'ਚ ਬੈਠ ਕੇ ਜਾਂ ਪ੍ਰਚਾਰ ਕਰਦੇ, ਕਹਿੰਦੇ 2.5 ਸਾਲ ਦੇ ਸਾਡੇ ਕੰਮ ਦੇਖ ਕੇ ਸਾਨੂੰ
ਕੰਮ ਉਹਨਾਂ ਕੀਤਾ ਕੱਖ ਵੀ ਨਹੀਂ। ਆਹ ਸਾਰੀਆਂ ਪਿੰਕੀ ਦੇ ਆ ਜਿਹੜੀ ਹੈਗੀ ਨਾ ਸਾਰੀ ਜੋ ਵੀ ਪਿੰਡਾਂ 'ਚ ਹੈ, ਪਿੰਕੀ ਸੇ ਬਣਾ ਸੀ, ਕਾਂਗਰਸ ਦੀ ਸਰਕਾਰ ਸੀ, ਨਾਲੀਆਂ ਤੀਕਰ ਉਹਨਾਂ ਸਾਰਾ ਕੰਮ ਉਹਨਾਂ ਕੀਤਾ ਹੈਗਾ। ਬਾਕੀ ਹੁਣ ਇੱਥੇ ਕੋਈ ਕਿਸੇ ਇੱਟ ਨਹੀਂ ਲੱਗੀ, ਕਿਸੇ ਨੂੰ ਕੋਈ ਰੁਪਈਆ ਨਹੀਂ ਕਿਸੇ ਦਿੱਤਾ, ਕੋਈ ਕੁਛ ਨਹੀਂ ਹੋਇਆ, ਸਭ ਲੋਕ ਤੰਗ ਨੇ, ਗਰੀਬੀ ਜੂਝਦੇ ਪਏ ਨੇ।
ਗਰਾਊਂਡ ਜ਼ੀਰੋ ਦੀ ਰਿਪੋਰਟ ਹੈ ਜਿਹੜੀ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਆਪਾਂ ਜਿਹੜੇ ਖੇਤਰ ਦੇ ਵਿੱਚ ਖੜੇ ਆ, ਇਹ ਗਰਾਊਂਡ ਜ਼ੀਰੋ ਦੀ ਰਿਪੋਰਟ ਸੀਗੀ। ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਿਹਾ ਕਰੋ, ਦੇਖਦੇ ਰਹੋ Daily Report TV. ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਬਿੱਲਾ।